ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 5 ਪਸ਼ੂ ਵਿਖਾਉਣੇ ਆ ਤੇ ਆਪਾਂ ਪਹੁੰਚੇ ਆ ਸ਼ੇਰੇ ਵੀਰ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ, ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਹਾਂਜੀ।
ਫੋਨ ਨੰਬਰ ਹੀ ਬੋਲ ਦਿਓ, ਫੋਨ ਨੰਬਰ।
ਹਾਂਜੀ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 9845 ਤੇ 618।
ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ?
ਹਾਂਜੀ।
ਦੱਸਿਓ ਹਾਂ ਵੈੜ ਦੇ ਬਾਰੇ। ਕਿੰਨਵਾਂ ਸੂਆ?
ਇਹ ਵੀਰ ਜੀ ਵੈੜ ਪਹਿਲਾ ਸੂਆ ਹੀ ਸੂਈ ਜੇ ਤੇ ਇਸ ਟਾਈਮ ਤੇ ਮੰਨ ਲਓ ਤੁਸੀਂ 10 11 ਕਿਲੋ ਬੌਲੀ ਹੋਊਗੀ ਜੇ, ਬਿਲਕੁਲ ਤਾਜੀ ਸੂਈ ਜੇ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਵੀਰ ਜੀ ਅੱਜ ਡੰਗਰ ਅਜੇ ਲੱਥੇ ਹੀ ਆ ਤੁਹਾਡੇ ਸਾਹਮਣੇ, ਆਉਣ ਤੋਂ ਪਹਿਲਾਂ ਥੋੜਾ ਟਾਈਮ ਪਹਿਲਾਂ ਲਿਆਂਦੇ ਹੀ ਆ।
ਹਾਂਜੀ ਹਾਂਜੀ, ਠੀਕ ਜੀ।
ਤੇ ਡੰਗਰ ਤਾਂ ਕਰਕੇ ਅਜੇ ਚਲੋ ਵੱਛੀ ਜੀ ਵੀ ਨਹੀਂ ਧਰਨ ਡਈ ਸਾਡੀ ਤੇ ਥੋੜੇ ਅਜੇ ਢਿੱਡ ਢੁੱਡ ਭਰ ਕੇ ਪੱਠੇ ਵੀ ਨਹੀਂ ਖਾਦੇ, ਥੋੜੇ ਲਿੱਸੇ ਜੰਮ ਆ। ਬਾਕੀ ਖੋਲ ਕੇ ਵਿਖਾਉਂਦੇ ਵੀਰ ਉਹਨਾਂ ਨੂੰ, ਖੋਲ ਕੇ ਵਿਖਾਓ।
ਠੀਕ ਠੀਕ ਹੈ, ਠੀਕ ਹੈ ਜੀ।
ਖੀਰੀ ਜੇ ਵੱਛੀ ਅਜੇ, ਪਹਿਲਾ ਸੂਆ, ਪਿਓਰ ਜਰਸੀ, ਪਿਓਰ ਨਿੱਕੇ ਕੰਨ ਦੀ।
ਠੀਕ ਹੈ ਜੀ, ਪਿਓਰ ਜਰਸੀ ਹੈ ਨਾ? ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਜੀ ਮਿਲਕ ਤਿਆਰ?
ਮਿਲਕ ਵੀਰ ਜੀ ਇਸ ਟਾਈਮ ਤੇ ਮੰਨ ਲਓ ਕੋਈ 11 12 ਕਿਲੋ ਦੇ ਬੌਲੀ ਕਰੀਬ ਹੋਊਗੀ, ਤੇ ਵੈਸੇ ਮੰਨ ਲਓ 14 ਕਰ ਜੇ, 13 ਕਰ ਜੇ, ਜਰਸੀਆਂ ਤੁਹਾਨੂੰ ਪਤਾ ਇੱਥੇ ਕਿ ਜ਼ਿਆਦਾ ਦੁੱਧ 13 14 ਤੇ ਟਿਕਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਸੋਹਣੀ ਸੁਨੱਖੀ ਬਹੁਤ ਹੈ, ਖੀਰੀ ਵੱਛੀ ਹੈ,
ਹਾਂਜੀ ਬਾਈ ਜੀ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਪਿਓਰ।
ਥਣ ਥੁਣ ਵੀ ਬਹੁਤ ਸੋਹਣਾ ਲੱਗਾ ਜੇ।
ਹਾਂਜੀ, ਆਹ ਲਾਗੇ ਤੋਂ ਚੈੱਕ ਕਰੋ ਤੁਸੀਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ।
ਹਾਂਜੀ, ਉਹ ਬੱਚਾ ਵੀ ਵਿਖਾ ਦਿਓ ਨਾਲ ਬੱਚਾ ਲੱਗੇ।
ਕੀ ਜੀ ਜਵਾਕ ਪਿੱਛੇ?
ਵੱਛਾ ਜੇ।
ਹਾਂਜੀ, ਆਹ ਵਾਲਾ ਜਵਾਕ ਜੀ ਵਿੱਚ ਮੇਲ ਕਾਫ ਆ ਗਿਆ ਜੀ।
ਹਾਂਜੀ, ਬਿਲਕੁਲ ਹਜੇ ਤਿੰਨਾਂ ਚੌਂ ਦਿਨਾਂ ਦਾ ਜੇ। ਤੇ ਵੱਛੀ ਦੀ ਬੂਥੀ ਬਾਥੀ ਵੇਖੋ ਤੁਸੀਂ ਕਿੰਨੀ ਸੋਹਣੀ ਹੈ।
ਠੀਕ ਹੈ ਜੀ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬੋਦੀ ਵਾਲੀ ਪਿਓਰ ਜਿਹਨੂੰ ਕਹਿ ਦਿੰਦੇ ਆਪਾਂ।
ਚਲੋ।
ਕਿੰਨਾ ਕੁ ਉਤਰਾ ਚਵਾਈ ਜਾਊਗੀ?
ਹਾਂਜੀ,
13-14 ਲੀਟਰ ਚਵਾਈ ਜਾਊ।
ਇੱਥੇ ਕੁ ਵੀਰ ਜੀ ਇਹਨੇ ਦੇਈ ਜਾਣਾ ਜੇ, ਪਹਿਲਾ ਸੂਆ ਨਾ, ਪਹਿਲੇ ਸੂਏ ਦੇ ਮੰਨ ਲਓ ਦੂਜੇ ਤੀਜੇ ਸੂਏ ਨੂੰ ਤੇ ਤੁਹਾਨੂੰ ਪਤਾ ਵੱਡੀ ਵੈੜ ਬਣ ਜਾਣੀ ਆ।
ਹਾਂਜੀ ਹਾਂਜੀ ਹਾਂਜੀ।
ਹਜੇ ਖੀਰੀ ਹੈਗੀ ਆ, ਹਜੇ ਕੱਦ ਵਜਣ ਵੀ ਮੰਨ ਲਓ ਹੌਲੀ ਹੌਲੀ ਇਹਨੇ ਕਰਨਾ ਜੇ।
ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਤੁਸੀਂ ਚੈੱਕ ਕਰ ਸਕਦੇ ਜੇ। ਕੀ ਮੁੱਲ ਕਰਨਾ ਭਾਜੀ ਫਿਰ?
ਮੁੱਲ ਵੀਰ ਜੀ ਵੇਖੋ ਜਿਸ ਤਰ੍ਹਾਂ ਜੀ ਬੁਲਬੁਲ ਵਰਗੀ ਹੈਗੀ,
ਹਾਂਜੀ ਹਾਂਜੀ,
60 ਦੀ ਤੇ ਵਿਕਣੀ ਚਾਹੀਦੀ ਆ, ਤੇ ਆਪਾਂ ਜਾਇਜ਼ ਹੀ, ਤੁਹਾਨੂੰ ਪਤਾ ਹੀ ਜਾਇਜ਼ ਹੀ ਮੁੱਲ ਹੁੰਦਾ ਆਪਣਾ।
ਕਰੀਏ ਮਾਨਤਾਨ ਆਪਾਂ। ਹਾਂਜੀ ਹਾਂਜੀ।
ਤੇ ਵੀਰ ਜੀ ਭਾਵੇਂ 50 ਕਰੀਏ, 55 ਕਰੀਏ, 40,000 ਦੀ ਵੈੜ ਦੇ ਦਾਂਗੇ।
ਲਓ ਬਾਈ ਜੀ, 40,000 ਦੀ ਜੇ,
ਤੇ 40 ਚੋਂ ਵੀ ਦੋ ਛੋਟ ਕਰ ਦਾਂਗੇ, 36,000 ਦੀ।
ਪਿਓਰ ਜਰਸੀ ਆ। 36,000। ਠੀਕ ਆ ਜੀ। ਬਿਲਕੁਲ ਸਸਤੇ ਭਾਅ ਵਿੱਚ ਆ ਵੀਰ ਕੋ ਪਸ਼ੂ ਹੁੰਦੇ ਆ ਤੇ ਪਸ਼ੂ ਵੀ ਚੰਗੇ ਹੁੰਦੇ ਆ।
ਹਾਂਜੀ, ਤੇ ਹੋਰ ਕਰ ਦਈਏ ਮਾਣ ਤਾਣ ਕੋਈ ਵੀਰ ਭਰਾਵਾਂ ਦਾ,
ਚਲੋ ਵੇਖ ਲਓ, ਕਰ ਦਿਓ।
35 ਦੀ ਹਾਂ ਨਾ ਦੇ ਦਾਂਗੇ, ਹੁਣ ਛੋਟ ਛੱਪਾ ਹੀ ਹੋਣਾ ਜੀ ਇਹ 'ਚੋਂ।
ਠੀਕ ਹੈ। ਲਓ ਬਾਈ ਜੀ, 35,000 ਦੀ ਪਹਿਲਾ ਸੂਆ ਸੂਈ ਆ, ਬਹੁਤ ਯਾਰ ਕੁਆਲਿਟੀ ਵਾਲੀ ਵਹਿੜ ਆ।
ਹਾਂਜੀ ਹਾਂਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ।
ਇਹ ਵੀਰ ਜੀ ਐਰਕੀ ਦੂਜਾ ਸੂਆ ਸੂਣ ਵਾਲੀ, ਗੱਭਣ ਜੇ, ਤਿਆਰ ਹੀ ਬਿਲਕੁਲ ਵੱਛੀ, ਇੱਕ ਰੰਗ ਕਾਲੀ ਸ਼ਾਹ ਵੇਖੋ।
ਦੱਸਿਓ ਬਾਈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਇਹਦਾ ਤੁਹਾਨੂੰ ਪਤਾ ਹੀ ਜਰਸੀ ਦਾ ਵੀ ਵੈਸੇ ਦੁੱਧ ਦੇ ਫੈਟ ਬਥੇਰੀ ਹੁੰਦੀ ਆ, ਬਾਕੀ ਕਾਲੀ ਦੀ ਵੀ ਦੁੱਧ ਮਈਆਂ ਵਾਲਾ ਹਿਸਾਬ ਹੁੰਦਾ ਜੇ।
ਹਾਂ, ਠੀਕ ਹੈ, ਠੀਕ ਹੈ।
ਤੇ ਬਾਕੀ ਠੰਡੀ ਧੀਰੀ ਬਹੁਤ ਆ ਵੈੜ, ਜਿਸ ਤਰ੍ਹਾਂ ਮਰਜ਼ੀ ਮੰਨ ਲਓ ਵੀ ਥੱਲਿਓਂ ਆ ਵੇਖੋ।
ਠੀਕ ਹੈ ਜੀ। ਹਾਂਜੀ, ਤੇ ਪਿਛਲੇ ਸੂਏ ਦਾ ਕੀ ਇਹਦਾ ਮਿਲਕ ਰਿਕਾਰਡ?
ਇਹਦਾ ਵੀਰ ਜੀ 16-17 ਕਿਲੋ ਦਾ ਜੇ, ਤੇ ਐਰਕੀ ਵੀ ਮੰਨ ਲਓ ਵੀ ਇੰਨਾ ਤੇ ਭਰੂ ਭਰੂ, ਨਹੀਂ ਤੇ ਵੱਧ ਕੋਈ ਵੀਰ ਭਰਾ ਸੇਵਾ ਕਰਕੇ ਕਢਾ ਲੇ ਤੇ ਉਹ ਕੁਛ ਕਹਿ ਨਹੀਂ ਸਕਦੇ।
ਠੀਕ ਹੈ ਜੀ। ਠੀਕ ਜੀ, ਠੀਕ ਹੈ।
ਤੇ ਬਾਕੀ ਖੋਲ ਕੇ ਵਿਖਾਓ ਕਿਸ ਤਰ੍ਹਾਂ ਥੱਲਿਓਂ ਥਣ ਚੱਡਾ ਬਹੁਤ ਖੁੱਲਾ ਜੇ।
ਖੋਲੋ ਸਿੱਧੂ ਸਾਹਿਬ।
ਅਜੇ ਤੇ ਵੱਛੀ ਥੋੜੀ ਬਣੀ ਆ ਥੱਲਿਓਂ, ਜੇ ਬੜੀ ਬਾਨੀ ਜੇ।
ਠੀਕ ਹੈ ਜੀ। ਠੀਕ ਹੈ, ਕਿੰਨਾ ਕੁ ਟਾਈਮ ਖੜਦੀ ਹੈ ਜੀ?
ਇਹਨੇ ਮੰਨ ਲਓ ਤਕਰੀਬਨ ਕੋਈ ਹਫ਼ਤੇ ਦੇ ਅੰਦਰ ਅੰਦਰ ਤਿਆਰ ਹੋ ਜਾਣਾ ਜੇ ਫੁੱਲ।
ਠੀਕ ਹੈ ਜੀ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਇੱਕ ਰੰਗ ਕਾਲੀ ਸ਼ਾਹ ਬੈੜਿਆ।
ਬਾਕੀ ਵੀਰ ਭਰਾ ਇੱਕ ਅੱਧਾ ਦਿਨ ਵੱਧ ਗਿਣ ਕੇ ਲਵੇ, 10 ਕੁ ਦਿਨ ਮੰਨ ਕੇ ਚੱਲ ਪਏ।
ਠੀਕ ਹੈ ਜੀ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਾਕੀ ਢਿੱਲਾਂ ਢੁੱਲਾਂ ਬਹੁਤ ਆ ਹਵਾਨੇ ਵਿੱਚ।
ਹਾਂਜੀ।
ਬਾਕੀ ਸੂਣ ਤੱਕ ਚੰਗਾ ਇਹਨੇ ਬਣ ਜਾਣਾ ਵਾ। ਬਾਕੀ ਮਿਲਕ ਵੈਨ ਵੀ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ।
ਬਹੁਤ ਚੰਗੀ, ਬਹੁਤ ਚੰਗੀ। ਹਾਂਜੀ ਵੀਰ, ਥਾਂ ਤੁਹਾਨੂੰ ਵਿਖਾ ਦਿਓ।
ਹਾਂਜੀ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ, ਬਹੁਤ ਸ਼ਾਨਦਾਰ ਆ।
ਹਾਂਜੀ।
ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਵੀਰ ਜੀ ਇਹਦਾ ਵੀ ਆਪਾਂ ਜਾਇਜ਼ ਹੀ ਕਰ ਰੱਖਿਆ ਜੇ।
ਠੀਕ ਹੈ ਜੀ।
ਹਾਂਜੀ, ਮੰਗਣ ਨੂੰ ਭਾਵੇਂ 50 ਕਰੀਏ, 55 ਕਰੀਏ, ਵੀ 45 ਦੀ ਦੇ ਦਾਂਗੇ।
ਠੀਕ ਹੈ ਜੀ, ਕਰਨੀ ਮਾਨਦਾਨ ਚ ਵੀ।
ਇਹਦਾ ਵੀ ਤਿੰਨ ਛੋੜ ਕਰ ਦਾਂਗੇ, 42 ਦੀ ਦੇ ਦਾਂਗੇ। ਹਾਂ ਨਾ।
ਲਓ ਬਾਈ ਜੀ, 42,000 ਦੀ।
ਹਾਂਜੀ।
ਤੇ ਪਿਛਲੇ ਸੂਏ ਦਾ ਮਿਲਕ ਰਿਕਾਰਡ 16 ਲੀਟਰ ਜੇ।
ਹਾਂਜੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵੀਰ ਜੀ ਤੀਜਾ ਸੂਆ ਸੂਈ ਜੇ ਝੋਟੀ ਵਰਗੀ।
ਅੱਛਾ ਜੀ।
ਤੇ ਬਾਕੀ ਇਹੋ ਹੀ ਆ ਵੀ ਝੋਟੀ ਚੰਗੀ ਆ, ਦੁੱਧ ਨੂੰ ਵੀ ਖਰੀ ਆ। ਬਾਕੀ ਕਿਸੇ ਵੀਰ ਭਰਾ ਨੇ ਸੇਵਾ ਨਹੀਂ ਕੀਤੀ ਇਹਦੀ, ਸੇਵਾ ਕਰਨੋਂ ਥੋੜੀ ਜਿਹੀ ਘੁੱਸੀ ਆ।
ਹਾਂਜੀ ਹਾਂਜੀ। ਠੀਕ ਹੈ ਜੀ, ਥੋੜੀ ਲੇਸੀ।
ਬਾਕੀ ਦੁੱਧ ਦਾ ਰਿਕਾਰਡ ਇਹਦਾ ਮਹੀਂ ਦਾ ਬਹੁਤ ਵਧੀਆ ਜੇ, 14-15 ਕਿਲੋ ਦੁੱਧ ਦਿੰਦੀ ਆ ਮਹੀਂ।
ਹਾਂਜੀ, ਠੀਕ ਹੈ ਜੀ।
ਇਸ ਟਾਈਮ ਤੇ ਮੰਨ ਲਓ ਤੀਜਾ ਚੌਥਾ ਦਿਨ ਆ ਸੂਈ ਨੂੰ, ਤੇ ਕੋਈ 10-11 ਕਿਲੋ ਦੇ ਕਰੀਬ ਬੌਲੀ ਆ।
ਠੀਕ ਹੈ, ਠੀਕ
ਤਿਆਰ, ਖੋਲ ਕੇ ਵਿਖਾਓ।
ਠੀਕ ਹੈ, ਠੀਕ ਹੈ ਜੀ। ਖੋਲੋ ਵੀਰ ਜੀ। ਹਾਂਜੀ ਬਾਈ, ਚੈੱਕ ਕਰ ਸਕਦੇ, ਬਾਕੀ ਕੱਦ ਕਾਠ ਵੱਲੋਂ ਵੀ ਚੰਗੀ ਆ, ਬਾਕੀ ਸਾਂਭ ਕਿਸੇ ਵੀਰ ਨੇ ਥੋੜੀ ਜਿਹੀ ਘੱਟ ਕੀਤੀ ਆ।
ਸਾਂਭ ਹੁਣ ਘੁੱਸੀ ਆ, ਸਾਂਭ ਹੋਵੇ ਤੇ ਇਹੋ ਮਹੀਂ ਆ, ਤੁਹਾਨੂੰ ਪਤਾ ਹੀ ਘੱਟ ਕੀਤੀ ਆ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਨੇ, ਗੋਲ ਸਿੰਘ ਆ।
ਬਾਕੀ ਥਣ ਭਾਂਡੇ ਦੀ ਬਹੁਤ ਖੁੱਲੀ ਆ ਥੱਲਿਓਂ।
ਤੇ ਲਾਗੇ ਤੁਸੀਂ ਚੈੱਕ ਕਰ ਸਕਦੇ ਅਡਰ ਕੁਆਲਿਟੀ। ਰੋਕਿਓ ਮਾੜਾ ਜਿਹਾ ਵੀਰ ਜੀ। ਹਾਂਜੀ ਬਾਈ ਜੀ, ਚੈੱਕ ਕਰੋ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ, ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਜਵਾਕ ਹੀ ਇਹਦੇ ਪਿੱਛੇ?
ਜਵਾਕ ਇਹਦੇ ਮਗਰ ਕੱਟਾ ਜੇ ਸ਼ਾਇਦ।
ਠੀਕ ਹੈ ਜੀ। ਆਹ ਵਾਲਾ ਜਵਾਕ ਜਿਹਦਾ ਮੇਲ ਕਾਫ ਆ ਗਿਆ ਪਿੱਛੇ, ਬਿਲਕੁਲ ਐ ਇੱਕ ਰੰਗ ਕਾਲਾ।
ਇਹਨੇ ਵੀਰ ਜੀ 13-14 ਕਿਲੋ ਮਹੀਂ ਨੇ ਅਰਗੇ ਵੀ ਦੁੱਧ ਭਰਨਾ ਜੇ ਨਾਰਮਲ ਸੇਵਾ ਤੇ ਵੀ ਦੁੱਧ, ਕਿਉਂ ਵੀ ਪਿਛਲੇ ਸੂਏ ਨੇ ਚੰਗਾ ਭਰਿਆ ਵਾ ਜਦੋਂ ਆਪਣੀ ਰੁੱਤ 'ਚ।
ਠੀਕ ਜੀ। ਠੀਕ ਹੈ, ਠੀਕ ਹੈ। ਬਾਕੀ ਅਡਰ ਕੁਆਲਿਟੀ ਤੋਂ ਵੀ ਚਲੋ ਚੈੱਕ ਕਰ ਸਕਦੇ ਵੀਰ, ਬਾਕੀ ਬਹੁਤ ਸ਼ਾਨਦਾਰ ਆ,
ਬਹੁਤ ਸੋਹਣੀ ਆ ਭਾਜੀ, ਤੂੰ ਬਹੁਤ ਸੋਹਣੀ ਦੇਖੋ।
ਬਹੁਤ ਸਾਫ ਅਡਰ ਕੁਆਲਿਟੀ ਚੈੱਕ ਕਰ ਸਕਦੇ। ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਵਾ। ਕੀ ਮੁੱਲ ਭਾਜੀ ਇਹਦਾ?
ਮੁੱਲ ਵੀਰ ਜੀ ਇਹੋ ਮਹੀਂ ਆ ਜੇ ਰਾਜੀ ਹੋਵੇ ਤੇ ਦੁੱਧ ਦੇ ਹਿਸਾਬ ਨਾਲ ਤੁਹਾਨੂੰ ਪਤਾ ਲੱਖ ਰੁਪਏ ਦੀ ਮਹੀਂ ਆ, ਪਰ ਆਪਾਂ ਚਲੋ ਭਾਅ ਮਿਲੀਏ, ਭਾਅ ਦੇ ਦੇਣੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਮੁੱਲ ਭਾਵੇਂ 70 ਕਰੀਏ, 65 ਕਰੀਏ, 60,000 ਦੀ ਹਾਂ ਨਾ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, 60,000 ਦੀ। ਆ ਜਾਓ ਹੁਣ ਚੌਥੇ ਨੰਬਰ ਤੇ।
ਇਹ ਵੀਰ ਜੀ ਯਾਰ ਕੀ ਤੀਜਾ ਸੂਆ, ਇਹ ਵੀ ਮਹੀਂ ਸੂਈ ਹੈ।
ਅੱਛਾ ਜੀ।
ਇਹਦਾ ਮਹੀਂ ਦਾ ਵੀ ਦੁੱਧ ਦਾ 15 ਕਿਲੋ ਦਾ ਰਿਕਾਰਡ ਆਇਆ ਜੀ ਪਿੱਛੋਂ। ਇਸ ਟਾਈਮ ਤੇ ਇਹਦੇ ਕੋਲ ਵੀ ਮੰਨ ਲਓ 10 ਕਿਲੋ ਬੋਲੀ ਹੈਗੀ ਆ।
ਠੀਕ ਹੈ ਜੀ। ਠੀਕ ਹੈ, ਮੌਕੇ ਤੇ ਜਿਹੜਾ 10 ਲੀਟਰ ਬਿਲਕੁਲ ਦੁੱਧ ਤਿਆਰ ਜੀ।
ਹਾਂ, ਮੌਕੇ ਤੇ 10 ਕਿਲੋ ਹੈਗੀ ਆ ਤਿਆਰ। ਖੋਲ ਕੇ ਵਿਖਾ।
ਇਹਦੇ ਪਿੱਛੇ ਜਵਾਕ ਕੀ ਜੇ?
ਇਹਦੇ ਮਗਰ ਕੱਟੀ ਜੇ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਹਾਂਜੀ,
ਤੇ ਆਜੋ ਹੁਣ ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ। ਬਾਕੀ ਕੱਦ ਕਾਠ ਵੱਲੋਂ ਬਹੁਤ ਚੰਗੀ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਗੋਲ ਸਿੰਗ ਲੱਗਾ, ਬਿਲਕੁਲ ਜੈਡ ਬਲੈਕ ਆ ਗਈ।
ਇਹ ਵੱਡੀ ਝੋਟੀ ਹੈ ਭਾਈ।
ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਹਾਂਜੀ ਬਾਈ ਜੀ, ਕਰੋ ਚੈੱਕ। ਕਿੰਨਾ ਦੁੱਧ ਦੱਸਿਆ ਮੌਕੇ ਤੇ ਤਿਆਰ? 10?
ਇਸ ਟਾਈਮ ਤੇ 10 ਕਿਲੋ ਬੋਲੀ ਹੋਊਗੀ ਜੇ, ਮੰਨ ਲਓ ਦੁੱਧ ਦੇ ਇਹਨੇ 15 ਕਿਲੋ ਕਰਨਾ ਹੈ, 15 16 ਕਿਲੋ। ਇਹਦੀ ਗਾਰੰਟੀ ਚੰਗੀ ਆਈ ਹੈ ਦੁੱਧ ਦੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਇਹ ਵੀ ਇੱਕ ਰੰਗ ਬਿਲਕੁਲ ਕਾਲੀ ਜੇ ਤੇ ਪਿੱਠ ਪੁੜੇ ਲਈ ਬਹੁਤ ਚੰਗੀ ਆ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਸ਼ਾਨਦਾਰ ਆ।
ਹਾਂਜੀ।
ਹਾਂਜੀ ਬਾਈ ਜੀ, ਕਰੋ ਚੈੱਕ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ। ਕੀ ਮੁੱਲ ਭਾਜੀ ਇਹਦਾ?
ਮੁੱਲ ਵੀਰ ਜੀ ਇਹਦਾ ਝੋਟੀ ਦਾ ਤੇ ਪੁੱਤਰਾ ਕਰਾਉਂਦੀ ਤੇ ਲੱਖੋਂ ਬਾਹਰ ਹੀ ਆ, ਪਰ ਤੁਹਾਨੂੰ ਪਤਾ ਆਪਾਂ ਅੰਦਰ ਹੀ ਦੇਣੇ ਡੰਗਰ।
ਹਾਂਜੀ।
ਮੁੱਲ ਭਾਵੇਂ ਇਹਦਾ 1.10 ਕਰਾ ਲਓ ਤੇ ਲੱਖ ਕਰਾ ਲਓ, ਇਹ 90 ਦੀ ਹਾਂ ਨਾ ਦੇ ਦਾਂਗੇ।
ਅੱਛਾ ਜੀ, ਕਰ ਦਈਏ ਮਾਨਤਾਨ?
90 ਜੋ ਇਹਦਾ ਬੜਾ ਖਿੱਚ ਕੇ ਪਾਇਆ ਜੀ ਰੇਟ।
ਅੱਛਾ ਜੀ,
ਝੋਟੀ ਵੱਡੀ ਜੇ ਤੇ ਜ਼ਿਆਦਾ ਦੁੱਧ ਵਾਲੀ ਆ।
ਠੀਕ ਹੈ ਜੀ।
ਹਾਂਜੀ, ਚਲੋ ਫਿਰ ਵੀ ਵੀਰ ਭਰਾਵਾਂ ਨੂੰ 2000 ਛੱਡ ਦਾਂਗੇ ਵਿੱਚੋਂ, ਖਰਚਾ ਪੱਠਾ ਛੱਡ ਦਾਂਗੇ, 88,000 ਦੀ ਦੇ ਦਾਂਗੇ।
ਚਲੋ ਫਿਰ ਠੀਕ ਹੈ, 88,000 ਦੀ। ਲਓ ਬਾਈ ਜੀ, 88,000 ਦੀ, ਬਿਲਕੁਲ ਜਾਇਜ਼ ਮੁੱਲ ਹੁੰਦੇ ਵੀਰ ਦੇ, ਪਸ਼ੂ ਚੰਗੇ ਹੁੰਦੇ ਆ, ਬਿਲਕੁਲ ਗਰੰਟੀ ਵਾਲੇ।
ਹਾਂਜੀ, ਤੇ ਚਵਾਈ ਕਹਿੰਦੇ ਇੱਕ ਵੈੜ ਦੀ ਖੀਰੀ ਦੀ ਨਾ ਕਰਕੇ ਵਿਖਾ ਦਈਏ ਐਤਕੀ। ਵੀਰ ਭਰਾ ਕਹਿੰਦੇ ਇੱਕ ਅੱਧੇ ਡੰਗਰ ਦੀ ਚਵਾਈ ਕਰਕੇ ਵਿਖਾਇਆ ਕਰੋ।
ਕੋਈ ਗੱਲ ਨਹੀਂ, ਕਰਾ ਲਓ, ਕਰਾ ਲਓ, ਕਰਾ ਲਓ, ਕੋਈ ਗੱਲ ਨਹੀਂ।
ਹਾਂਜੀ, ਵੈੜ ਦੀ ਕਰਾ ਦਿੰਦੇ ਆਪਾਂ।
ਹਾਂਜੀ ਬਾਈ ਜੀ, ਆਜੋ ਤੁਹਾਨੂੰ ਹੁਣ ਵੈੜ ਦੀ ਆਪਾਂ ਲਾਈਵ ਹੀ ਚਵਾਈ ਕਰਾ ਕੇ ਦਿਖਾਵਾਂਗੇ ਵੀਡੀਓ ਦੇ ਵਿੱਚ।
ਛੱਡੀ ਹਰਾ ਬੱਚਾ ਇਹਦੇ ਤੋਂ
ਲਓ ਬਾਈ ਜੀ, ਆਜੋ ਤੁਹਾਨੂੰ ਅੱਜ ਲਾਈਵ ਵੀਡੀਓ ਦੇ ਵਿੱਚ ਆਪਾਂ ਚਵਾਈ ਦਿਖਾ ਦੇਣੀ ਵੈੜ ਦੀ।
ਸਾਡਾ ਬੱਚਾ ਬਹਿ ਥੱਲੇ ਪਸਮਾ
ਲਓ ਜੀ, ਸਿੱਧੂ ਸਾਹਿਬ ਬਹਿਣ ਲੱਗੇ ਜੀ ਵੈੜ ਦੇ ਥੱਲੇ।
ਥਾਨ ਛਡਾਈਏ ਪਸਮ ਦੀ
ਵਾਹਿਗੁਰੂ ਜੀ।
ਲਿਆ ਬਾਲਟੀ ਲਿਆ ਦੂੰਗਾ ਪਸਮਾ ਹੋਰ ਤਾਂ। ਵਾਹਿਗੁਰੂ ਰਾਮਦਾਸ। ਲੋ ਪੁੱਤ, ਫਿਰ ਵੀਰ ਜੀ ਕੋਈ ਵੰਗੇ ਦੀ ਲੋੜ ਨਹੀਂ ਇਹਨੂੰ।
ਹਾਂਜੀ ਬਾਈ, ਚੈੱਕ ਕਰ ਸਕਦੇ, ਬਿਲਕੁਲ ਐਨ ਠੰਡੀ ਸੀਲ ਵੈੜ ਆ।
ਇਹ ਤਾਂ ਬੱਚਾ ਅਜੇ ਹਿਸਾਬ ਨਾਲ ਤੇ।
ਬਾਕੀ ਦੂਜੇ ਸੂਏ ਨੂੰ ਚੰਗੀ ਬਣ ਜੂਗੀ ਵੈੜ।
ਹਾਂਜੀ ਹਾਂਜੀ
ਚਲੋ ਕਈ ਵੀਰ ਭਰਾ ਸ਼ੌਕੀਨ ਹੁੰਦੇ ਆ ਜਰਸੀ ਵੜਾਂ ਦੇ।
ਹਾਂਜੀ ਹਾਂਜੀ।
ਆਹ ਬਾਈ ਬਾਲਟੀ ਚੈੱਕ ਕਰ ਸਕਦੇ ਤੁਸੀਂ।
ਫੜ ਬੰਨ ਬੱਚਾ।
ਇੱਕ ਨਾ ਚਵਾ ਦਿਖਾ ਦਈਏ, ਪਸਮਾ ਦਿਖਾ ਦਈਏ।
ਥਣ ਵਿਖਾ ਦਿਓ ਵੀਰ ਜੀ, ਥਣ ਵੇਖੋ ਕਿੰਨੇ ਸੋਹਣੇ ਕੱਢੇ ਵੈੜ ਨੇ।
ਹਾਂਜੀ ਬਾਈ ਜੀ, ਆਹ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਪਸਮਾ, ਬਿਲਕੁਲ ਹੱਥ ਚ ਆਉਂਦੇ ਆ ਥਣ।
ਲੋ ਬਾਈ, ਅਗਲੇ ਥਾਂ ਦੀ ਚਵਾਈ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਗੋਲ ਧਾਰ ਆ। ਤੇ ਸਿੱਧੂ ਸਾਹਿਬ ਨੂੰ ਨਹੀਂ ਜਾਂਚ ਇਸ ਚਵਾਈ ਦੀ?
ਨਹੀਂ, ਇਹ ਬੱਚਾ ਬੱਚਾ ਛੱਡਣ ਤੇ ਰੱਖੇ ਜੇ।
ਅੱਛਾ ਅੱਛਾ, ਠੀਕ ਹੈ।
ਰੱਖਿਆ ਕੀ ਹੁੰਦਾ? ਰੱਖਿਆ ਕੀ ਹੁੰਦਾ?
ਚਲ ਰੱਖਿਆ ਰੱਖਿਆ ਹੀ ਹੁੰਦਾ ਕਿ ਤੁਸੀਂ ਜਦੋਂ ਭਰਾ ਉਹਨਾਂ ਦਾ ਤੇ ਰੱਖਿਆ।
ਲੋ ਪੁੱਤ, ਬੱਚਾ ਲਾਗੇ ਬੰਨਣਾ ਸੀ ਤੋਂ ਕਰਕੇ ਬੱਚਾ ਦੂਰ ਬੰਨਤਾ। ਲੋ।
ਇਹ ਨਾ ਬਾਈ ਥੋੜਾ ਜਿਹਾ ਆਪਦੀ ਸਾਡੇ ਕੋਲੋਂ ਡਰਦੀ ਹੈ ਕੈਮਰੇ ਕੋਲੋਂ।
ਨਹੀਂ ਨਹੀਂ, ਉਹ ਬੱਚਾ ਦੂਰ ਬੰਨਤਾ ਉਹਨਾਂ ਨੇ।
ਇੱਧਰ ਹੋ ਯਾਰ, ਆਰਾਮ ਆ ਜਾ।
ਅੱਛਾ ਅੱਛਾ,
ਕਿੰਨੇ ਰੌਲਾ ਜਿਹਾ?
ਚਵਾਈ ਦੀ ਬਹੁਤ ਸੋਹਣੀ ਵੀਰ ਜੀ।
ਠੀਕ ਹੈ ਜੀ। ਥੋੜਾ ਲਾਗੇ ਆ ਜਾਈਏ ਵੀਰ ਜੀ, ਇੱਥੋਂ ਥੋੜਾ ਦੂਰ ਹੈ ਵੈਸੇ ਤਾਂ।
ਦਿਖਣ ਹਾਂਜੀ, ਦਿਖਣ ਦੀ ਕੋਈ ਗੱਲ ਨਹੀਂ, ਇਹਦਾ ਲਾਗੇ ਆ ਜਾਓ, ਕੈਮਰੇ ਤੋਂ ਨਾ ਡਰੇ, ਬਾਕੀ ਕੋਈ ਗੱਲ ਨਹੀਂ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਹਜੇ ਗਾਰਡ ਚ ਆਉਂਦੇ ਆ ਜੀ। ਵੀਰ ਜੀ, ਗਾਰਡ ਦੀ ਮਾੜੀ ਇੱਕ ਮਿੰਟ ਦਿਖਾ ਦਿਓ ਚੰਗਾ।
ਠੀਕ ਹੈ ਜੀ, ਵੇਖ ਲਓ ਵੀਰ ਜੀ।
ਹਾਂਜੀ ਬਾਈ ਜੀ, ਚੈੱਕ ਕਰਦੇ ਅਗਲੇ ਥਾਂ ਦੀ ਚਵਾਈ ਗਿਆ।
ਹਾਂਜੀ ਹਾਂਜੀ, 2.5-3 ਕਿਲੋ ਦੁੱਧ ਹੋਣਾ।
ਠੀਕ ਹੈ ਜੀ। ਚਾਹ ਵਾਲੀ ਜਿਹੜੇ ਪਿਛਲੇ ਥਾਂ ਦੀ ਚਵਾਈ ਜੇ, ਥੱਲੇ ਬਿਲਕੁਲ ਇਹ ਵੀ ਗੋਲ ਧਾਰ ਆ, ਕੋਈ ਭੂਰ ਛੱਟਾ ਨਹੀਂ ਜੇ।
ਪੁੱਤ ਬੱਚਾ ਲੱਗ ਗਈ ਉਰਲੇ ਕੁੰਡੇ ਤੇ, ਜਿੱਥੇ ਗਾਂ ਬੱਝੀ ਉੱਥੇ ਬੱਚਾ ਬਣਾਉਣਾ।
ਆਹ ਸਿੱਧੂ ਸਾਹਿਬ ਕੋ ਡਰ ਗਈ ਜਾਂਦੀ।
ਉਹ ਥੱਲੇ ਢੁੱਡਾਂ ਜਿਹੀਆਂ ਮਾਰਦਾ ਨਾ, ਉਹ ਵੇਖ ਬੱਚਾ।
ਚੱਲ ਕੋਈ ਗੱਲ।
ਇਹ ਹੋ ਗਈ ਸਾਹੀਵਾਲ ਹੋ ਗਈ, ਜਰਸੀ ਹੋ ਗਈ, ਇਹ ਬੱਚੇ ਦਾ ਬੜਾ ਕਰਦੀਆਂ ਆਪਣੇ ਤੇਜ।
ਠੀਕ ਹੈ, ਠੀਕ ਹੈ ਜੀ। ਬਾਕੀ ਕਿਹੜਾ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਪਿਓਰ ਵੇਖੋ ਨਿੱਕਾ ਜਿਹਾ ਫੇਸ ਹੈ ਬਿਲਕੁਲ।
ਕੌਲੀ 'ਚ ਪਾਣੀ ਪੀਣ ਵਾਲੀ ਕੌਲੀ।
ਕਿਆ ਬਾਤਾਂ ਨੇ, ਚੈੱਕ ਕਰੋ।
ਚਵਾਈ ਬਹੁਤ ਸੋਹਣੀ ਲੱਗੀ ਭਾਈ।
ਠੀਕ ਹੈ ਜੀ। ਬੁਲਬੁਲ ਦਾ ਬੱਚਾ ਹੀ ਹੈ ਨਾ?
ਹਾਂਜੀ ਹਾਂਜੀ, ਇਹ ਪੋਲੀ ਰੂ ਵਾਂਗੂ ਭਾਵੇਂ 5 ਸਾਲ ਦਾ ਬੱਚਾ ਪਾ ਦੋ, ਉਹ ਗਾਈ ਚੋ ਕੇ ਉੱਠ ਪਊ ਜੇ।
ਠੀਕ ਹੈ ਜੀ।
ਛੱਡ ਦਈਏ ਵੀਰ ਜੀ, ਅੱਧਾ ਕਿਲੋ ਕੁ ਦਾ ਵਾਰਾ ਹੈਗਾ, ਬੱਚੇ ਨੂੰ ਛੱਡ ਦਈਏ ਥੋੜਾ ਜਿਹਾ ਹਨਾ।
ਚਲੋ ਵੇਖ ਲਓ, ਛੱਡ ਦੋ, ਕੋਈ ਗੱਲ ਨੀ, ਛੱਡ ਦੋ, ਛੱਡ ਦਿਓ।
ਹਾਂ, ਬੱਚੇ ਨੂੰ ਮੁੜ ਕੇ ਭੁੱਖਾ ਰਹੂਗਾ। ਲਓ ਜੀ,
ਬਾਕੀ ਬਾਈ ਚੈੱਕ ਕਰ ਸਕਦੇ ਤੁਸੀਂ, ਥਣਾਂ ਦੇ ਵਿੱਚ ਅਜੇ ਦੁੱਧ ਹੈਗਾ ਜੇ ਤੇ ਆ ਬਾਲਟੀ ਜਿਹੜੀ ਕੰਢੇ ਉਹ ਕੰਢੀ ਕਰਤੀ 10 ਲੀਟਰ ਵਾਲੀ।
4.5 5 ਕਿਲੋ ਦੁੱਧ, ਉਹੀ ਮੰਨ ਲਓ ਵੀ 11 ਜਾਂ 12 ਦੇ ਵਿੱਚ ਵਿੱਚ ਦੁੱਧ ਵੈੜ ਕੋਲ ਅਜੇ ਇਸ ਟਾਈਮ ਤੇ ਮੌਜੂਦ ਆ।
ਠੀਕ ਹੈ ਜੀ,
ਬਾਕੀ ਦੁੱਧ ਤੇ ਆਊਗੀ ਹਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ। ਬਾਈ ਕੋਲ ਇੱਕ ਹੋਰ ਝੋਟੀ ਹੈਗੀ ਬਹੁਤ ਚੰਗੇ ਰਿਕਾਰਡ ਵਾਲੀ।
ਮੈਂ ਤੁਹਾਨੂੰ ਕਹਿੰਦਾ ਰਹਿਣ ਦਈਏ ਅਜੇ।
ਚਲੋ ਦਿਖਾ ਦਿੰਦੇ ਜੀ, ਚਲੋ ਕਿਸੇ ਵੀਰ ਭਰਾ ਦੇ ਫਿੱਟ ਆਊਗੀ ਤੇ ਦੇ ਦਿਓ, ਕੋਈ ਗੱਲ ਨਹੀਂ।
ਹਾਂਜੀ, ਤੇ ਇਹ ਹੁਣ ਮੈਂ ਲਿਆਂਦੀ ਅਜੇ, ਲਾਈ ਆ ਗੱਡੀ ਚੋਂ, ਹਿਸਾਬ ਨਾਲ 5-10 ਮਿੰਟ ਹੀ ਹੋਏ ਆ ਵੀਡੀਓ ਬਣਾਉਣ ਤੋਂ ਪਹਿਲਾਂ ਆਈ ਜੇ, ਤੇ ਮੈਂ ਚੋ ਕੇ ਲਿਆਂਦੀ, ਉਹ ਤਰ੍ਹਾਂ ਪਾਉਣੀ ਸੀ ਵੀਡੀਓ 'ਚ।
ਆ ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਇੱਕ ਮੇਰਾ ਮਨ ਬਣਦਿਆ ਕੱਟੀ ਕਰਕੇ ਵੀ ਕੱਟੀ ਮੈਂ ਬੂਰੀ ਮਹੀਂ ਬੜੇ ਚਿਰ ਦਾ ਲੱਭਦਾ ਹਾਂ ਤੇ ਮੇਰਾ ਇਰਾਦਾ।
ਅੱਛਾ ਜੀ, ਕੱਟੀ ਬਹੁਤ ਪਿਆਰੀ ਹੈ, ਚੈੱਕ ਕਰ ਸਕਦੇ ਜੇ। ਇਹ ਕਿਹੜੇ ਦੱਸਿਆ ਸਾਹ ਦੀ ਹੈ?
ਹਾਂਜੀ, ਇਹ ਨੀਲੀ ਦਾ ਕੀ ਨਾਂ ਦੱਸਿਆ ਸੀਗਾ ਮੈਨੂੰ ਚੇਤਾ ਨਹੀਂ ਆਉਂਦਾ, ਅਲਬਖਸ਼ ਖਰੇ ਇਦਾਂ ਦਾ ਕੋਈ ਨਾਂ ਦੱਸਿਆ ਸੀ ਉਹਨਾਂ ਨੇ, ਉਹ ਸੀਮਨ ਆ ਉਹਨਾਂ ਉਹ ਸਾਨ ਦਾ।
ਇਹ ਕਿਹੜੇ ਸਾਹ ਦੀ ਦੱਸਿਆ? ਅਲਬਖਸ਼। ਠੀਕ ਹੈ, ਠੀਕ ਹੈ।
ਤੇ ਮੇਰਾ ਵੀ ਇਰਾਦਾ ਬਣਦਿਆ ਵੈਸੇ ਵੀ ਘਰੇ ਪਾਲਣਾ, ਚੱਲ ਝੋਟੀ ਖਿਲਾਰ ਲਾਂ ਤੇ ਤੁਸੀਂ ਵਿਖਾ ਹੀ ਦਿੱਤੀ ਵਿੱਚ।
ਬਾਕੀ ਬਾਈ ਚੈੱਕ ਕਰ ਸਕਦੇ ਜੀ, ਬਹੁਤ ਕੁਆਲਿਟੀ ਵਾਲਾ। ਠੀਕ ਹੈ ਜੀ। ਬਾਕੀ ਚਲੋ ਦਿਖਾ ਦਿੰਦੇ, ਕਿਸੇ ਵੀਰ ਭਰਾ ਜਾਊਗੇ ਫਿਰ ਚਲੋ।
ਚਲੋ ਕੋਈ ਗੱਲ ਨਹੀਂ ਆ, ਜੇ ਕੋਈ ਵੀਰ ਭਰਾ ਮੰਗੂਗਾ ਤੇ ਫਿਰ ਦੇ ਵੀ ਦਵਾਂਗੇ।
ਹਾਂ, ਠੀਕ ਹੈ ਜੀ। ਆਹ ਵਾਲੀ ਬਾਈ ਜੀ ਚੈੱਕ ਕਰ ਸਕਦੇ ਤੁਸੀਂ, ਆਹ ਵਾਲੀ ਝੋਟੀ ਚੰਗੇ ਕੱਦ ਕਾਠ ਵਾਲੀ ਆ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਵਿਖਾ ਦਿਓ ਉਤਰਾ ਤੋਰ ਕੇ ਵਿਖਾ ਦਿਓ ਫਿਰ, ਜੇ ਵਿਖਾ ਹੀ ਦਿੱਤੀ ਆ ਤੁਸੀਂ ਤੇ ਉਤਰਾ ਮੈਂ ਅਜੇ ਮੇਰੀ ਸਲਾਹ ਹੀ ਵੈਸੇ ਘਰੇ ਲਾ ਲੈਂਦੀ ਝੋਟੀ,
ਚਲੋ ਕੋਈ ਗੱਲ ਨਹੀਂ, ਜੇ ਆਊ ਕਿਸੇ ਵੀਰ ਭਰਾ ਦੇ।
ਤੇ ਵਿਖਾ ਦਿਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਜੇ ਕੋਈ ਵੀਰ ਭਰਾ ਨੂੰ। ਪਰ ਇਹ ਹੁਣ ਚੋਈ ਜੇ ਸਾਰੀ ਮੰਨ ਲਓ ਨੁੱਚੜੀ ਨੁੱਚੜੀ ਜੇ ਥੱਲਿਓਂ।
ਬਾਕੀ ਕੱਦ ਕਾਠ ਪਿੱਠ ਪੁੜੇ ਵੱਲੋਂ ਬਹੁਤ ਚੰਗੀ ਆ ਤੇ ਬਾਈ ਨੇ ਚਵਾਈ ਕਰਕੇ ਲਿਆਂਦੀ ਤੇ ਹਾਂਜੀ, ਉਸ ਹਿਸਾਬ ਨਾਲ ਵੀਰ ਜੀ ਤੁਸੀਂ ਅੰਦਾਜ਼ਾ ਲਾ ਸਕਦੇ ਜੇ।
ਹਾਂ, ਮੈਂ ਚਵਾਈ ਉੱਥੋਂ ਫਿਰ ਕਰਕੇ ਫਿਰ ਲਿਆਂਦੀ ਜੇ। ਪੂਰੀ ਵੱਡੀ ਝੋਟੀ ਕੱਦ ਕਾਠ ਦੀ।
ਬਾਕੀ ਅਡਰ ਕੁਆਲਿਟੀ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ, ਮਿਲਕ ਵੈਨ ਬਹੁਤ ਚੰਗੀਆਂ ਤੇ ਲੱਗੀਆਂ ਵਾ।
ਹਾਂਜੀ, ਸਿੰਗ ਕੁਆਲਿਟੀ ਵੇਖੋ ਤੁਸੀਂ ਕਿੰਨੀ ਸੋਹਣੀ ਲੱਗੀ ਝੋਟੀ।
ਹਾਂਜੀ, ਤੇ ਸੀਮਨ ਕਿਸੇ ਵੀਰ ਚ ਨੇ ਚੰਗਾ ਭਰਾਇਆ ਤੇ ਬਹੁਤ ਕੁਆਲਿਟੀ ਵਾਲੀ ਪਿੱਛੇ ਆ ਗਈ ਆ, ਫੀਮੇਲ ਕਾਫ ਆ ਗਿਆ ਜੀ।
ਬਹੁਤ ਟੌਪ ਦਾ ਜੀ, ਬਹੁਤ ਟੌਪ ਦਾ। ਹਾਂਜੀ, ਇੱਧਰ ਦੇਖੋ।
ਇਹ ਵੀ ਕਿਸੇ ਟਾਈਮ ਨੂੰ ਚੰਗਾ ਰਿਕਾਰਡ ਤੋੜਨ ਵਾਲੀ ਬਣੂਗੀ।
ਲਓ ਉਧਰ।
ਦੱਸੀਏ ਮੁੱਲ ਇਹਦਾ ਕਿ ਜਾਂ ਫਿਰ?
ਨਹੀਂ ਵੀਰ ਜੀ, ਇਹਦਾ ਮੁੱਲ ਅਜੇ ਮੈਨੂੰ ਫੋਨ ਤੇ ਕਰ ਦਾਂਗੇ, ਕਿਸੇ ਵੀਰ ਭਰਾ ਨਾਲ ਫੋਨ ਤੇ ਕਰ ਲਾਂਗੇ।
ਅੱਛਾ ਅੱਛਾ, ਰੱਖਣੀ। ਚਲੋ ਠੀਕ ਹੈ। ਹਾਂਜੀ ਬਾਈ ਜੀ, ਇਹਦਾ ਵੀਰ ਕਹਿੰਦਾ ਕਿ ਮੁੱਲ ਆਪਾਂ ਫੋਨ ਤੇ ਕਰਨਾ, ਕਿ ਜੇ ਕਿਸੇ ਵੀਰ ਭਰਾ ਦੇ ਫਿੱਟ ਆਈ ਤੇ ਵੀਰ ਨਾਲ ਕੰਟੈਕਟ ਕਰ ਸਕਦਾ ਜੇ।
ਦੇਖੋ ਝੋਟੀ ਕੱਦ ਕਾਠੀ ਵੇਖੋ ਵੀਰ ਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।